ਸਰਪੰਚ ਸਾਹਿਬ, ਜਦੋਂ ਸਾਡਾ ਦੋਨਾਂ ਦਾ ਕੋਰਟ ਦੇ ਵਿੱਚ ਤਲਾਕ ਹੋ ਚੁੱਕਿਆ ਹੈ, ਇਹ ਬਾਰ-ਬਾਰ ਆਪਦੇ ਜਵਾਕਾਂ ਨੂੰ ਮੇਰੇ ਗੇਟ ਅੱਗੇ ਟੱਟੀ ਕਿਉਂ ਕਰਾਉਂਦੀ ਹੈ?
ਕੀ ਗੱਲ ਕੁੜੀਏ, ਤੂੰ ਇਹਦੇ ਗੇਟ ਅੱਗੇ ਟੱਟੀ ਕਰਾ ਕੇ ਸਾਬਤ ਕੀ ਕਰਨਾ ਚਾਹੁੰਦੀ ਐ?
ਸਰਪੰਚ ਸਾਹਿਬ, ਮੈਂ ਤੇ ਇਹ ਸਾਬਤ ਕਰਨਾ ਚਾਹੁੰਦੀ ਆ ਵੀ ਬੇਸ਼ੱਕ ਇਹਨੇ ਸਾਨੂੰ ਛੱਡਤਾ, ਪਰ ਮੇਰੇ ਜਵਾਕ ਭੁੱਖੇ ਨਹੀਂ ਮਰਦੇ। ਬਾਕੀ ਤੁਸੀਂ ਫੋਸ ਵੇਖ ਕੇ ਅੰਦਾਜ਼ਾ ਲਾ ਹੀ ਸਕਦੇ ਹੋ ਵੀ ਕਿੰਨਾ ਕੁ ਖਾਂਦੇ ਨੇ।
ਉਹ ਭਾਬੀ, ਤੇਰੇ ਘਰ ਵਾਲੇ ਨੇ ਅੱਜ ਫਿਰ ਨਹੀਂ ਪੈਸੇ ਦਿੱਤੇ ਮੈਨੂੰ, ਕੀ ਗੱਲ ਆ? ਮੇਰਾ ਘਰ 'ਚ ਕੋਈ ਸੀਰ ਨਹੀਂ ਹੈਗਾ?
ਉਹ ਅੱਛਾ, ਉਹਦੀ ਐਡੀ ਹਿੰਮਤ, ਉਹ ਮੇਰੇ ਤੋਂ ਪੁੱਛੇ ਬਿਨਾਂ ਸਾਹ ਨਹੀਂ ਲੈਂਦਾ। ਤੈਨੂੰ ਪੈਸੇ ਉਹਨੇ ਕਿਵੇਂ ਨਹੀਂ ਦਿੱਤੇ? ਚੱਲ ਤੈਨੂੰ ਮੈਂ ਦਵਾਉਣੀ ਆ ਪੈਸੇ, ਨਾਲੇ ਦੱਸਦੀ ਆ ਇਹਨੂੰ ਮੈਂ। ਉਹ ਕੀ ਗੱਲ ਆ ਵੇ, ਤੂੰ ਮੁੰਡੇ ਨੂੰ ਪੈਸੇ ਨਹੀਂ ਦਿੱਤੇ, ਕੀ ਗੱਲ, ਇਹਦਾ ਘਰ ਚ ਕੋਈ ਸੀਰ ਨਹੀਂਗਾ? ਵਧੀਆ ਕੀਤਾ ਸੀ ਤੁਸੀਂ ਪੈਸੇ ਨਹੀਂ ਦਿੱਤੇ, ਇਹਨੇ ਦਾਰੂ ਪੀ ਕੇ ਨਾ ਨਾਲੀਆਂ 'ਚ ਲਿਟਣਾ ਸੀ। ਵੇ ਮੇਰੀ ਗੱਲ ਸੁਣ ਤੂੰ, ਮੈਨੂੰ ਆ ਗਵੰਡਣ ਕਹਿੰਦੀ ਤੂੰ ਅੱਗੇ ਨਾਲੋਂ ਮੋਟੀ ਹੋ ਗਈ, ਭਲਾ ਤੂੰ ਦੱਸ ਮੈਨੂੰ, ਮੈਂ ਸੱਚੀ ਮੋਟੀ ਹੋ ਗਈ?
ਉਹ ਨਹੀਂ ਨਹੀਂ, ਐਵੇਂ ਭਕਾਈ ਮਾਰਦੀ ਐ ਮੇਰੇ ਸਾਲੇ ਦੀ। ਕੌਣ ਕਹਿੰਦਾ ਤੂੰ ਮੋਟੀ ਹੋ ਗਈ?
ਉਹ ਨਹੀਂ ਜੀ, ਮੈਨੂੰ ਵੀ ਲੱਗੀ ਜਾਂਦਾ ਮੈਂ ਅੱਗੇ ਨਾਲੋਂ ਮੋਟੀ ਹੋ ਗਈ। ਤੁਸੀਂ ਦੱਸ ਦੋਗਾ, ਮੈਂ ਕਿਹੜਾ ਗੁੱਸਾ ਕਰਦੀ ਆ।
ਉਹ ਯਾਰ, ਜਦੋਂ ਤੈਨੂੰ ਇੱਕ ਵਾਰ ਕਹਿਤਾ ਵੀ ਨਹੀਂ ਮੋਟੀ ਹੋਈ, ਤੂੰ ਕਿਉਂ ਬਾਰ-ਬਾਰ ਪੁੱਛੀ ਜਾਂਦੀ ਐ?
ਓਹੋ, ਮੇਰੇ ਵੀ ਸੂਟ ਅੱਗੇ ਨਾਲੋਂ ਟਾਈਟ ਹੋ ਗਏ, ਮੈਨੂੰ ਵੀ ਐਂ ਲੱਗਦਾ ਮੈਂ ਮੋਟੀ ਹੋ ਗਈ। ਤੂੰ ਦੱਸ ਦੇਗਾ?
ਓਏ ਹਾਂ, ਮੈਨੂੰ ਵੀ ਲੱਗਦਾ ਬਾਹਲੀ ਨਹੀਂ, ਥੋੜੀ ਜੀ ਮੋਟੀ ਹੋ ਗਈ ਤੇ ਥੋੜੀ ਜੀ।
ਚੱਲ ਨਿਕਲ ਬਾਹਰ, ਹੁਣ ਜਾ ਕੇ ਪਤਲੀ ਨਾਲ ਹੀ ਵਿਆਹ ਕਰਾਈ। ਮੈਨੂੰ ਤਾਂ ਤੇਰਾ ਪਹਿਲੇ ਹੀ ਪਤਾ ਸੀ, ਤੈਨੂੰ ਮੈਂ ਚੰਗੀ ਲੱਗਣੋਂ ਹਟ ਗਈ, ਧੋਖੇਬਾਜ਼ਾ।
ਓ ਯਾਰ, ਜੇ ਤੂੰ ਆਪਦਾ ਵਜਨ ਘਟਾਉਣਾ ਚਾਹੁੰਦੀ ਐ ਤਾਂ ਤੂੰ ਆ ਕੇਟੋਫਿਟ ਦਵਾਈ ਪੀ, ਦਿਨਾਂ 'ਚ ਹੀ ਤੇਰਾ ਵਜਨ ਘਟ ਜਾਊਗਾ।
ਉਹ ਨਾ ਨਾ, ਮੈਂ ਨਹੀਂ ਇਹ ਦਵਾਈ ਪੀਂਦੀ, ਦਵਾਈਆਂ ਪੀਣ ਨਾਲ ਪਤਾ ਕਿੰਨੇ ਨੁਕਸਾਨ ਹੁੰਦੇ ਨੇ।
ਉਹ ਨਹੀਂ ਨਹੀਂ, ਇਹ ਬਿਲਕੁਲ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ।
ਅੱਛਾ, ਤੇ ਇਹ ਦਵਾਈ ਆਪਾਂ ਨੂੰ ਮਿਲੂਗੀ ਕਿੱਥੋਂ?
ਸਕਰੀਨ ਤੇ ਮੈਂ ਨੰਬਰ ਪਾਇਆ, ਆਈਡੀ ਨੀਚੇ ਮੈਂਸ਼ਨ ਕੀਤੀ ਹੈ। ਆਪਾਂ ਇਹਨਾਂ ਨੂੰ ਡੀਐਮ ਜਾਂ ਕਾਲ ਕਰਕੇ ਆਪਾਂ ਆਨਲਾਈਨ ਵੀ ਮੰਗਵਾ ਸਕਦੇ ਹਾਂ।
ਮੈਂ ਕਿਹਾ ਤੂੰ ਵੀ ਆਪਣਾ ਲਾਇਸੈਂਸ ਬਣਾ ਲੈਣਾ ਸੀ।
ਮੈਂ ਕਾਹਦਾ ਬਣਾਉਣਾ? ਮੈਨੂੰ ਕਿਹੜਾ ਕੁਝ ਚਲਾਉਣਾ ਆਉਂਦਾ?
ਅਜੀਬ ਦਾ ਬਣਾ ਲਾ।
ਠੀਕ ਹੈ।
ਮੈਂ ਕਿਹਾ ਜੀਪ ਦਾ ਬਣਾ ਲਾ, ਜੀਪ ਲੈ ਦੂੰਗਾ ਤੈਨੂੰ।
ਵੇ ਮੇਰੀ ਗੱਲ ਸੁਣ ਤੂੰ, ਮੈਨੂੰ ਆ ਗਵੰਡਣ ਕਹਿੰਦੀ ਤੂੰ ਅੱਗੇ ਨਾਲੋਂ ਮੋਟੀ ਹੋ ਗਈ, ਭਲਾ ਤੂੰ ਦੱਸ ਮੈਨੂੰ, ਮੈਂ ਸੱਚੀ ਮੋਟੀ ਹੋ ਗਈ?
ਉਹ ਨਹੀਂ ਨਹੀਂ, ਐਵੇਂ ਭਕਾਈ ਮਾਰਦੀ ਐ ਮੇਰੇ ਸਾਲੇ ਦੀ। ਕੌਣ ਕਹਿੰਦਾ ਤੂੰ ਮੋਟੀ ਹੋ ਗਈ?
ਉਹ ਨਹੀਂ ਜੀ, ਮੈਨੂੰ ਵੀ ਲੱਗੀ ਜਾਂਦਾ ਮੈਂ ਅੱਗੇ ਨਾਲੋਂ ਮੋਟੀ ਹੋ ਗਈ। ਤੁਸੀਂ ਦੱਸ ਦੋਗਾ, ਮੈਂ ਕਿਹੜਾ ਗੁੱਸਾ ਕਰਦੀ ਆ।
ਉਹ ਯਾਰ, ਜਦੋਂ ਤੈਨੂੰ ਇੱਕ ਵਾਰ ਕਹਿਤਾ ਵੀ ਨਹੀਂ ਮੋਟੀ ਹੋਈ, ਤੂੰ ਕਿਉਂ ਬਾਰ-ਬਾਰ ਪੁੱਛੀ ਜਾਂਦੀ ਐ?
ਓਹੋ, ਮੇਰੇ ਵੀ ਸੂਟ ਅੱਗੇ ਨਾਲੋਂ ਟਾਈਟ ਹੋ ਗਏ, ਮੈਨੂੰ ਵੀ ਐਂ ਲੱਗਦਾ ਮੈਂ ਮੋਟੀ ਹੋ ਗਈ। ਤੂੰ ਦੱਸ ਦੇਗਾ?
ਓਏ ਹਾਂ, ਮੈਨੂੰ ਵੀ ਲੱਗਦਾ ਬਾਹਲੀ ਨਹੀਂ, ਥੋੜੀ ਜੀ ਮੋਟੀ ਹੋ ਗਈ ਤੇ ਥੋੜੀ ਜੀ।
ਚੱਲ ਨਿਕਲ ਬਾਹਰ, ਹੁਣ ਜਾ ਕੇ ਪਤਲੀ ਨਾਲ ਹੀ ਵਿਆਹ ਕਰਾਈ। ਮੈਨੂੰ ਤਾਂ ਤੇਰਾ ਪਹਿਲੇ ਹੀ ਪਤਾ ਸੀ, ਤੈਨੂੰ ਮੈਂ ਚੰਗੀ ਲੱਗਣੋਂ ਹਟ ਗਈ, ਧੋਖੇਬਾਜ਼ਾ।
ਓ ਯਾਰ, ਜੇ ਤੂੰ ਆਪਦਾ ਵਜਨ ਘਟਾਉਣਾ ਚਾਹੁੰਦੀ ਐ ਤਾਂ ਤੂੰ ਆ ਕੇਟੋਫਿਟ ਦਵਾਈ ਪੀ, ਦਿਨਾਂ 'ਚ ਹੀ ਤੇਰਾ ਵਜਨ ਘਟ ਜਾਊਗਾ।
ਉਹ ਨਾ ਨਾ, ਮੈਂ ਨਹੀਂ ਇਹ ਦਵਾਈ ਪੀਂਦੀ, ਦਵਾਈਆਂ ਪੀਣ ਨਾਲ ਪਤਾ ਕਿੰਨੇ ਨੁਕਸਾਨ ਹੁੰਦੇ ਨੇ।
ਉਹ ਨਹੀਂ ਨਹੀਂ, ਇਹ ਬਿਲਕੁਲ ਆਰਗੈਨਿਕ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ।
ਅੱਛਾ, ਤੇ ਇਹ ਦਵਾਈ ਆਪਾਂ ਨੂੰ ਮਿਲੂਗੀ ਕਿੱਥੋਂ?
ਸਕਰੀਨ ਤੇ ਮੈਂ ਨੰਬਰ ਪਾਇਆ, ਆਈਡੀ ਨੀਚੇ ਮੈਂਸ਼ਨ ਕੀਤੀ ਹੈ। ਆਪਾਂ ਇਹਨਾਂ ਨੂੰ ਡੀਐਮ ਜਾਂ ਕਾਲ ਕਰਕੇ ਆਪਾਂ ਆਨਲਾਈਨ ਵੀ ਮੰਗਵਾ ਸਕਦੇ ਹਾਂ।